ਖੇਡ ਜਗਤ ਨੂੰ ਵੱਡਾ ਝਟਕਾ। ਰਾਸ਼ਟਰੀ ਪੱਧਰ ਦੇ ਉੱਘੇ ਪਹਿਲਵਾਨ ਅਤੇ ਰੁਸਤਮ e Hind 2024 ਜੇਤੂ ਸਿਕੰਦਰ ਸ਼ੇਖ ਨੂੰ ਮੋਹਾਲੀ ਪੁਲਿਸ ਨੇ ਇੱਕ ਅੰਤਰਰਾਜੀ ਹਥਿਆਰਾਂ ਦੀ ਤਸਕਰੀ ਦੇ ਵੱਡੇ ਨੈੱਟਵਰਕ ਦਾ ਪਰਦਾਫਾਸ਼ ਕਰਦਿਆਂ ਗ੍ਰਿਫਤਾਰ ਕਰ ਲਿਆ ਹੈ। ਇਹ ਗ੍ਰਿਫਤਾਰੀ 24 ਅਕਤੂਬਰ 2025 ਨੂੰ ਖਰੜ ਮੁੱਲਾਂਪੁਰ ਏਅਰਪੋਰਟ ਰੋਡ ਤੇ ਹਥਿਆਰਾਂ ਦੀ ਖਰੀਦੋ ਫਰੋਖਤ ਦੌਰਾਨ ਹੋਈ, ਜਿਸ ਵਿੱਚ ਉਸ ਦੇ ਨਾਲ ਮਥੁਰਾ ਯੂਪੀ ਦੇ ਦੋ ਮੁੱਖ ਸਪਲਾਇਰ ਦਨਵੀਰ ਅਤੇ ਬੰਟੀ ਵੀ ਰੰਗੇ ਹੱਥੀਂ ਫੜੇ ਗਏ। ਇਸ ਰੈਕੇਟ ਦੇ ਤਾਰ ਖਤਰਨਾਕ ਪਪਲਾ ਗੁੱਜਰ ਗੈਂਗ ਨਾਲ ਜੁੜੇ ਹੋਏ ਹਨ ਅਤੇ ਸਿਕੰਦਰ ਸ਼ੇਖ ਨੂੰ ਗੈਂਗ ਲਈ ਸਥਾਨਕ ਖਰੀਦਦਾਰ ਦੱਸਿਆ ਜਾ ਰਿਹਾ ਹੈ, ਜੋ ਮੁੱਲਾਂਪੁਰ ਗਰੀਬਦਾਸ ਵਿੱਚ ਕਿਰਾਏ ਤੇ ਰਹਿ ਰਿਹਾ ਸੀ। ਗ੍ਰਿਫਤਾਰੀ ਸਮੇਂ ਉਸ ਕੋਲੋਂ 1.99 ਲੱਖ ਰੁਪਏ ਨਕਦ, ਪੰਜ ਗੈਰ ਕਾਨੂੰਨੀ ਪਿਸਤੌਲ ਅਤੇ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਹਨ, ਜਿਸ ਕਾਰਨ ਉਸ ਦੇ ਖਿਲਾਫ ਖਰੜ ਸਦਰ ਵਿਖੇ ਆਰਮਜ਼ ਐਕਟ ਤਹਿਤ ਕੇਸ ਦਰਜ ਕੀਤਾ ਗਿਆ ਹੈ। 2 ਦਿਨ ਬਾਅਦ ਗੈਂਗ ਦਾ ਇੱਕ ਹੋਰ ਅਹਿਮ ਮੈਂਬਰ ਹੈਪੀ ਗੁੱਜਰ ਵੀ ਪੁਲਿਸ ਦੇ ਹੱਥੇ ਚੜ੍ਹ ਗਿਆ ਅਤੇ ਇਹ ਘਟਨਾ ਖੇਡਾਂ ਦੀ ਥਾਂ ਅਪਰਾਧ ਦਾ ਰਾਹ ਚੁਣਨ ਵਾਲੇ ਇੱਕ ਪ੍ਰਤਿਭਾਸ਼ਾਲੀ ਖਿਡਾਰੀ ਦੀ ਚਿੰਤਾਜਨਕ ਕਹਾਣੀ ਬਣ ਗਈ ਹੈ।